ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਪਰੌਂਠੇ। ਅੱਜ ਆਪਾਂ ਬਣਾਵਾਂਗੇ ਪਰੌਂਠੇ ਬਚੇ ਹੋਏ ਚਾਵਲਾਂ ਦੇ। ਜਿਵੇਂ ਕਿ ਅਸੀਂ ਸਵੇਰ ਟਾਈਮ ਚਾਵਲ ਬਣਾਈਏ ਜਾਂ ਦੁਪਹਿਰ ਟਾਈਮ ਤੇ ਬਚ ਜਾਂਦੇ ਨੇ, ਤੇ ਉਹਨਾਂ ਦੀਆਂ ਹੀ ਫਿਰ ਅੱਜ ਆਪਾਂ ਬਹੁਤ ਹੀ ਟੇਸਟੀ ਪਰੌਂਠੀਆਂ ਬਣਾ ਕੇ ਤਿਆਰ ਕਰਾਂਗੇ। ਮੇਰੇ ਕੋਲ ਬੋਇਲ ਰਾਈਸ ਪਏ ਨੇ ਥੋੜੇ ਜਿਹੇ, ਤੇ ਉਹਨਾਂ ਦੀਆਂ ਅੱਜ ਮੈਂ ਪਰੌਂਠੀਆਂ ਬਣਾਵਾਂਗੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਚਾਵਲਾਂ ਦੀ ਪਰੌਂਠੀ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਨੇ ਚਾਵਲ। ਇਹ ਮੇਰੇ ਕੋਲ ਇੱਕ ਕਟੋਰੀ ਉਬਲੇ ਹੋਏ ਚਾਵਲ ਨੇ। ਇਹ ਮੈਂ ਸਵੇਰ ਟਾਈਮ ਉਬਾਲੇ ਸੀ ਤੇ ਹੁਣ ਦੁਪਹਿਰ ਟਾਈਮ ਮੈਂ ਇਹਦੀ ਪਰੌਂਠੀ ਬਣਾ ਰਹੀ ਹਾਂ। ਤੇ ਇਹਦੇ ਵਾਸਤੇ ਆਪਾਂ ਆਟਾ ਗੁੰਨ ਕੇ ਪਹਿਲਾਂ ਹੀ ਤਿਆਰ ਕੀਤਾ ਹੈ। ਨੋਰਮਲੀ ਆਟਾ ਜਿਵੇਂ ਆਪਾਂ ਪਰੌਂਠੀ ਦਾ ਗੁੰਨਦੇ ਉਸ ਤਰ੍ਹਾਂ ਹੀ ਗੁੰਨਣਾ। ਇਹਦੇ ਵਿੱਚ ਹਲਕਾ ਜਿਹਾ ਮੈਂ ਅਜਵਾਇਣ, ਨਮਕ ਤੇ ਬਿਲਕੁਲ ਥੋੜਾ ਜਿਹਾ ਮੈਂ ਤੇਲ ਪਾਇਆ, ਜਿਹਦੇ ਨਾਲ ਕਿ ਪਰੌਂਠੀਆਂ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਣ। ਤੇ ਬਾਕੀ ਇਹ ਵਾਲਾ ਸਾਰਾ ਸਮਾਨ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਚਾਵਲਾਂ ਨੂੰ ਥੋੜਾ ਜਿਹਾ ਮਸਾਲੇ ਪਾ ਕੇ ਹਲਕਾ ਜਿਹਾ ਤੜਕਾ ਲਗਾਉਂਦੇ ਹਾਂ ਤੇ ਫਿਰ ਬਣਾਉਂਦੇ ਹਾਂ ਜੀ ਗਰਮਾ ਗਰਮ ਪਰੌਂਠੀਆਂ। ਇੱਧਰ ਮੈਂ ਇੱਕ ਪੈਨ ਵਿੱਚ ਇੱਕ ਚਮਚਾ ਤੇਲ ਦਾ ਪਾਇਆ, ਇਹਨੂੰ ਹਲਕਾ ਜਿਹਾ ਗਰਮ ਕਰਾਂਗੇ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਅੱਧਾ ਚਮਚਾ ਜੀਰਾ ਪਾ ਦਾਂਗੇ ਤੇ ਉਸ ਦੇ ਬਾਅਦ ਇੱਕ ਚੁਟਕੀ ਹਿੰਗ। ਹਿੰਗ ਦਾ ਟੇਸਟ ਇਹਦੇ ਵਿੱਚ ਬਹੁਤ ਵਧੀਆ ਆਉਂਦਾ ਹੈ। ਇਹਨੂੰ ਹਲਕਾ ਜਿਹਾ ਆਪਾਂ ਭੁੰਨਾਂਗੇ। ਹੁਣ ਇਹਦੇ ਵਿੱਚ ਆਪਾਂ ਇਹ ਵਾਲਾ ਲਸਣ ਤੇ ਅਦਰਕ ਦੋਨੋਂ ਪਾ ਦਾਂਗੇ। ਅੱਧਾ ਚਮਚ ਮੈਂ ਅਦਰਕ ਲਿਆ ਹੈ ਤੇ ਇੱਕ ਚਮਚਾ ਮੈਂ ਲਸਣ, ਉਹਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ। ਲਸਣ ਤੇ ਅਦਰਕ ਦਾ ਕੱਚਾਪਨ ਥੋੜਾ ਜਿਹਾ ਕੱਢ ਦਾਂਗੇ, ਫਿਰ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਲਸਣ ਤੇ ਅਦਰਕ ਆਪਣਾ ਭੁੱਜ ਕੇ ਤਿਆਰ ਹੈ। ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਫਲੇਮ ਆਪਾਂ ਬਿਲਕੁਲ ਮੀਡੀਅਮ ਰੱਖੀ ਹੈ। ਅੱਧਾ ਚਮਚਾ ਦੇਗੀ ਮਿਰਚ, ਇੱਕ ਚੁਟਕੀ ਹਲਦੀ। ਹਲਦੀ ਬਿਲਕੁਲ ਆਪਸ਼ਨਲ ਹੈ, ਤੁਸੀਂ ਪਾਉਣੀ ਪਾਓ, ਨਹੀਂ ਪਾਣੀ ਤਾਂ ਨਾ ਪਾਓ। ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਅਮਚੂਰ ਤੇ ਅੱਧਾ ਹੀ ਚਮਚਾ ਗਰਮ ਮਸਾਲਾ। ਇਹਨਾਂ ਨੂੰ 1-2 ਮਿੰਟ ਹਲਕਾ ਜਿਹਾ ਭੁੰਨਾਂਗੇ। ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਇਸ ਦੇ ਨਾਲ ਹੀ ਇੱਕ ਮੈਂ ਉਬਲੇ ਹੋਏ ਆਲੂ ਲਿਆਏ। ਆਲੂ ਇਹ ਵੱਡੀ ਸਾਈਜ਼ ਦਾ ਹੈ, ਇਹਨੂੰ ਮੈਂ ਇਸ ਤਰ੍ਹਾਂ ਹੱਥ ਨਾਲ ਥੋੜਾ ਜਿਹਾ ਮੈਸ਼ ਕਰਕੇ ਪਾ ਦਾਂਗੀ। ਮਸਾਲਾ ਆਪਣਾ ਬਣ ਕੇ ਤਿਆਰ ਹੈ। ਹੁਣ ਇਹਦੇ ਵਿੱਚ ਆਪਾਂ ਪਾਉਂਦੇ ਆ ਜੀ ਉਬਲੇ ਹੋਏ ਚਾਵਲ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਹਦੇ ਵਿੱਚ ਪਾਉਣੇ ਹੁਣ ਆਪਾਂ ਸਵਾਦ ਅਨੁਸਾਰ ਨਮਕ। ਜਿੰਨਾ ਕੁ ਆਪਾਂ ਨੂੰ ਨਮਕ ਪਸੰਦ ਹੈ, ਉਸ ਹਿਸਾਬ ਨਾਲ ਤੁਸੀਂ ਨਮਕ ਪਾ ਸਕਦੇ ਹੋ। ਥੋੜੀ ਜਿਹੀ ਇਹਦੇ ਵਿੱਚ ਪਾਵਾਂਗੇ ਜੀ ਮੈਂ ਮੇਥੀ, ਇੱਕ ਚਮਚੇ ਦੇ ਕਰੀਬ ਮੈਂ ਮੇਥੀ ਪਾਈ ਹੈ। ਨਾਲ ਹੀ ਇਹ ਕੱਟਿਆ ਹੋਇਆ ਕੱਚਾ ਪਿਆਜ਼। ਕੱਚੇ ਪਿਆਜ਼ ਦਾ ਟੇਸਟ ਇਹਦੇ ਵਿੱਚ ਬਹੁਤ ਵਧੀਆ ਲੱਗਦਾ ਹੈ। ਤੇ ਅੱਧਾ ਚਮਚਾ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਨਮਕ। ਇਹਨੂੰ ਹੁਣ ਪਾ ਕੇ ਚੰਗੀ ਤਰ੍ਹਾਂ ਕਰਾਂਗੇ ਮਿਕਸ।
ਤੇ ਇੱਕ ਪਲੇਟ ਵਿੱਚ ਕੱਢ ਕੇ ਠੰਡਾ ਹੋਣ ਲਈ ਰੱਖ ਦਾਂਗੇ। ਫਿਰ ਬਣਾਵਾਂਗੇ ਜੀ ਆਪਾਂ ਇਹਦੇ ਗਰਮਾ ਗਰਮ ਬਹੁਤ ਹੀ ਟੇਸਟੀ ਪਰੌਂਠੇ। ਇੱਕ ਚਮਚਾ ਆਪਾਂ ਪਾਣੀ ਦਾ ਛਿੱਟਾ ਦੇ ਦਾਂਗੇ ਤਾਂ ਕਿ ਇਹਦੇ ਨਾਲ ਥੋੜੇ ਚਾਵਲ ਆਪਣੇ ਸੌਫਟ ਹੋ ਜਾਣ। ਤੇ ਇੱਕ ਅੱਧੇ ਮਿੰਟ ਵਾਸਤੇ ਇਹਨੂੰ ਗੈਸ ਤੇ ਰੱਖਾਂਗੇ। ਫਿਰ ਗੈਸ ਬੰਦ ਕਰਕੇ ਤੇ ਇਹਨੂੰ ਆਪਾਂ ਇੱਕ ਪਲੇਟ ਵਿੱਚ ਕੱਢਦੇ ਹਾਂ। ਹੁਣ ਇਹਦੇ ਤੇ ਪਾਉਂਦੇ ਹਾਂ ਜੀ ਆਪਾਂ ਕੱਟਿਆ ਹੋਇਆ ਹਰਾ ਧਨੀਆ। 1 ਮਿੰਟ ਹੋ ਗਿਆ, ਹੁਣ ਇਹਦੇ ਤੇ ਆਪਾਂ ਹਰਾ ਧਨੀਆ ਪਾ ਕੇ ਇਹਨੂੰ ਇੱਕ ਥਾਲੀ ਵਿੱਚ ਕੱਢਦੇ ਹਾਂ ਤਾਂ ਕਿ ਇਹ ਠੰਡਾ ਹੋ ਜਾਵੇ। ਇਹਦੇ ਵਿੱਚ ਤੁਸੀਂ ਮਟਰ ਵੀ ਐਡ ਕਰ ਸਕਦੇ ਹੋ, ਗਾਜਰ ਵੀ ਐਡ ਕਰ ਸਕਦੇ ਹੋ, ਕੋਈ ਵੀ ਆਪਣੀ ਮਨਪਸੰਦ ਦੀ ਸਬਜ਼ੀ ਐਡ ਕਰ ਸਕਦੇ ਹੋ, ਜਾਂ ਇਕੱਲੇ ਤੁਸੀਂ ਸਿੰਪਲ ਚਾਵਲਾਂ ਦੇ ਪਰੌਂਠੇ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਇਸ ਮਿਸ਼ਰਣ ਨੂੰ ਆਪਾਂ ਇੱਕ ਪਲੇਟ 'ਚ ਕੱਢਦੇ ਹਾਂ। ਇਹਨੂੰ ਇਸ ਤਰ੍ਹਾਂ ਤੁਸੀਂ ਥੋੜਾ ਜਿਹਾ ਖਿਲਾਰ ਦਿਓ ਤਾਂ ਕਿ ਇਹ ਚੰਗੀ ਤਰ੍ਹਾਂ ਠੰਡਾ ਹੋ ਜਾਵੇ। 5 ਮਿੰਟ ਹੋ ਗਏ ਨੇ, ਆਪਣਾ ਮਿਸ਼ਰਣ ਬਿਲਕੁਲ ਠੰਡਾ ਹੋ ਗਿਆ। ਤੇ ਹੁਣ ਬਣਾਉਣੇ ਆ ਜੀ ਆਪਾਂ ਇਹਦੇ ਪਰੌਂਠੀਆਂ। ਪਰੌਂਠੀ ਬਣਾਵਾਂਗੇ ਅੱਜ ਅਸੀਂ ਡਬਲ ਰੋਟੀ ਵਾਲੀ ਪਰੌਂਠੀ ਬਣਾਵਾਂਗੇ। ਦੋ ਰੋਟੀਆਂ ਬਣਾ ਕੇ ਉਹ ਵਾਲਾ ਪਰੌਂਠਾ ਬਣਾ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤੇ ਇਹਨੂੰ ਇੱਕ 'ਚ ਵੀ ਪਾ ਸਕਦੇ ਹੋ। ਇੱਕ ਮੈਂ ਡਬਲ ਬਣਾਵਾਂਗੀ, ਇੱਕ ਮੈਂ ਸਿੰਗਲ ਬਣਾ ਕੇ ਤੁਹਾਨੂੰ ਦੱਸਾਂਗੀ। ਛੋਟੇ ਛੋਟੇ ਆਪਾਂ ਦੋ ਪੇੜੇ ਲਏ ਨੇ ਬਸ। ਇਹਦੀਆਂ ਹੁਣ ਪਤਲੀਆਂ ਪਤਲੀਆਂ ਛੋਟੇ ਛੋਟੀਆਂ ਆਪਾਂ ਰੋਟੀਆਂ ਵੇਲ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਤੁਸੀਂ ਇਹ ਪੇੜੇ ਤੁਸੀਂ ਆਪਣੇ ਲੋੜ ਅਨੁਸਾਰ ਵੱਡੇ ਛੋਟੇ ਲੈ ਸਕਦੇ ਹੋ, ਪਰ ਮੈਂ ਥੋੜ੍ਹੀਆਂ ਇਹਦੀਆਂ ਛੋਟੀਆਂ ਪਰੌਂਠੀ ਬਣਾਵਾਂਗੀ, ਜ਼ਿਆਦਾ ਭਾਰੀ ਨਹੀਂ ਬਣਾਉਣੀ ਕਿਉਂਕਿ ਇਹ ਡਬਲ ਹੋ ਜਾਣੀ ਹੈ, ਡਬਲ ਹੋ ਕੇ ਇਹ ਭਾਰੀ ਹੋ ਜਾਣੀ। ਇਸ ਤਰ੍ਹਾਂ ਦੀ ਆਪਾਂ ਇੱਕ ਰੋਟੀ ਵੇਲ ਕੇ ਤਿਆਰ ਕੀਤੀ ਹੈ। ਦੇਖੋ ਰੋਟੀ ਬਿਲਕੁਲ ਹੀ ਪਤਲੀ ਹੈ। ਤੇ ਹੁਣ ਆਪਾਂ ਇਸੇ ਤਰ੍ਹਾਂ ਦੂਜੀ ਵੀ ਵੇਲ ਕੇ ਤਿਆਰ ਕਰਦੇ ਹਾਂ। ਪਰੌਂਠੀਆਂ ਨੂੰ ਜ਼ਿਆਦਾ ਕ੍ਰਿਸਪੀ ਬਣਾਉਣ ਵਾਸਤੇ ਅੱਧਾ ਕੁ ਚਮਚਾ ਤੇ ਆਪਾਂ ਤੇਲ ਲਾਵਾਂਗੇ। ਅੱਜ ਅਸੀਂ ਪਰੌਂਠੇ ਸਰ੍ਹੋਂ ਦੇ ਤੇਲ ਵਿੱਚ ਬਣਾ ਕੇ ਤਿਆਰ ਕਰਾਂਗੇ। ਤੇਲ ਨੂੰ ਮੈਂ ਪਹਿਲੇ ਗਰਮ ਕੀਤਾ, ਇਹਦੀ ਕੁੜੱਤਣ ਕੱਢਤੀ ਹੈ। ਹੁਣ ਆਪਾਂ ਆਪਣੀ ਜ਼ਰੂਰਤ ਅਨੁਸਾਰ ਇਹਦੇ ਵਿੱਚ ਫਿਲਿੰਗ ਪਾਵਾਂਗੇ। ਮੈਂ 3 ਕੁ ਚਮਚੇ ਇਹਦੇ ਵਿੱਚ ਫਿਲਿੰਗ ਪਾਵਾਂਗੀ। ਜ਼ਿਆਦਾ ਫਿਲਿੰਗ ਪਾਉਣ ਨਾਲ ਵੀ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਪਰੌਂਠੀ ਆਪਣੀ ਫਟ ਜਾਂਦੀ ਹੈ, ਸਹੀ ਨਹੀਂ ਬਣਦੀ। ਹੁਣ ਇਹ ਫਿਲਿੰਗ ਨੂੰ ਚੰਗੀ ਤਰ੍ਹਾਂ ਆਪਾਂ ਸਾਰੀਆਂ ਸਾਈਡਾਂ ਤੇ ਫੈਲਾ ਦਾਂਗੇ। ਇਹ ਵਾਲੀ ਜਿਹੜੀ ਆਪਾਂ ਛੋਟੀ ਰੋਟੀ ਇੱਕ ਵੇਲ ਕੇ ਰੱਖੀ ਸੀ, ਉਹਨੂੰ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਪ੍ਰੈਸ ਕਰ ਦੇਵਾਂਗੇ, ਇਹਦੀਆਂ ਸਾਈਡਾਂ ਚੰਗੀ ਤਰ੍ਹਾਂ ਲੋਕ ਹੋ ਜਾਣ। ਹੁਣ ਥੋੜਾ ਜਿਹਾ ਸੁੱਕਾ ਆਟਾ ਲਾ ਲਾਂਗੇ। ਇਸ ਤਰ੍ਹਾਂ ਇਹਨੂੰ ਦਬਾ ਕੇ ਵੇਲ ਲਵਾਂਗੇ। ਹਲਕਾ ਜਿਹਾ ਇਹਨੂੰ ਵੇਲਣਾ ਹੈ।
ਬਸ ਇੱਧਰ ਵੀ ਆਪਾਂ ਦੂਜੀ ਸਾਈਡ ਤੇ ਵੀ ਜਰਾ ਕਿ ਇਹਨੂੰ ਵੇਲ ਲੈਂਦੇ ਆ ਜੀ। ਲਓ ਜੀ, ਆਪਣੀ ਬਹੁਤ ਵਧੀਆ ਪਰੌਂਠੀ ਬਣ ਕੇ ਤਿਆਰ ਹੋਈ ਹੈ। ਹੁਣ ਤਵੇ ਤੇ ਆਪਾਂ ਥੋੜਾ ਜਿਹਾ ਤੇਲ ਪਾਵਾਂਗੇ। ਤਵੇ ਨੂੰ ਆਪਾਂ ਮੀਡੀਅਮ ਫਲੇਮ ਤੇ ਗਰਮ ਰੱਖਿਆ ਹੈ। ਇਹਨੂੰ ਸਾਰੀਆਂ ਸਾਈਡ ਤੇ ਚੰਗੀ ਤਰ੍ਹਾਂ ਆਪਾਂ ਘੁਮਾ ਲਵਾਂਗੇ। ਹੁਣ ਇਹ ਵਾਲੀ ਪਰੌਂਠੀ ਆਪਾਂ ਇਸ ਦੇ ਉੱਪਰ ਪਾਉਣੇ ਆ। ਪਰੌਂਠੀ ਨੂੰ ਤੁਸੀਂ ਮੀਡੀਅਮ ਫਲੇਮ ਤੇ ਸੇਕਣਾ ਹੈ, ਜ਼ਿਆਦਾ ਤੇਜ਼ ਫਲੇਮ ਨਹੀਂ ਕਰਨੀ। ਤੇ ਹੁਣ ਆਪਾਂ ਇੱਕ ਪਰੌਂਠੀ ਇੱਕ ਪੇੜੇ ਵਿੱਚ ਬਣਾ ਕੇ ਤਿਆਰ ਕਰਦੇ ਹਾਂ, ਜਿੰਨੀ ਦੇਰ ਤੱਕ ਆਪਣੀ ਉਹ ਵਾਲੀ ਪਰੌਂਠੀ ਸਿੱਕਦੀ ਹੈ। ਇਹਦੇ ਵਾਸਤੇ ਮੈਂ ਐਡਾ ਕੁ ਪੇੜਾ ਲਿਆ ਹੈ। ਹੁਣ ਇਹਦੀ ਇੱਕ ਆਪਾਂ ਰੋਟੀ ਵੇਲ ਕੇ ਤਿਆਰ ਕਰਦੇ ਹਾਂ। ਬਸ ਆਪਾਂ ਇੰਨੀ ਕੁ ਇਹਦੀ ਰੋਟੀ ਵੇਲਾਂਗੇ। ਇਸ ਤੇ ਵੀ ਅੱਧਾ ਕੁ ਚਮਚਾ ਆਪਾਂ ਤੇਲ ਪਾਵਾਂਗੇ। ਤੇਲ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਸਾਰੀਆਂ ਸਾਈਡਾਂ ਤੇ ਫੈਲਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਇਹ ਵਾਲਾ ਮਿਸ਼ਰਣ ਪਾ ਦਾਂਗੇ। ਇਹਦੇ ਵਿੱਚ ਮੈਂ 3 ਕੁ ਚਮਚੇ ਮਿਸ਼ਰਣ ਪਾਇਆ ਹੈ। ਹੁਣ ਇਹਨੂੰ ਇਸ ਤਰ੍ਹਾਂ ਕਰਕੇ ਤੁਸੀਂ ਸਾਰੇ ਪਾਸਿਓਂ ਚੰਗੀ ਤਰ੍ਹਾਂ ਫੋਲਡ ਕਰ ਲੈਣਾ ਹੈ। ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਦਬਾ ਦੇਣਾ ਹੈ। ਇੱਧਰ ਆਪਾਂ ਆਪਣੀ ਦੂਜੀ ਪਰੌਂਠੀ ਚੈੱਕ ਕਰਦੇ ਹਾਂ। ਆਹ ਦੇਖੋ ਜੀ, ਇਹ ਇੱਕ ਸਾਈਡ ਸਿੱਕ ਗਈ ਹੈ। ਹੁਣ ਇਹਨੂੰ ਦੂਜੀ ਸਾਈਡ ਤੋਂ ਥੋੜਾ ਜਿਹਾ ਸੇਕ ਕੇ ਫਿਰ ਇਹਦੇ ਵਿੱਚ ਆਪਾਂ ਇਹਨੂੰ ਤੇਲ ਲਗਾਉਂਦੇ ਹਾਂ। ਇੱਕ ਚਮਚਾ ਆਪਾਂ ਤੇਲ ਲਿਆ ਹੈ, ਕਿਉਂਕਿ ਸਰ੍ਹੋਂ ਦੇ ਤੇਲ 'ਚ ਵੀ ਪਰੌਂਠੀਆਂ ਬਹੁਤ ਜ਼ਿਆਦਾ ਟੇਸਟੀ, ਕ੍ਰਿਸਪੀ ਤੇ ਕਰਾਰੀਆਂ ਬਣਦੀਆਂ ਨੇ। ਜੇਕਰ ਤੁਸੀਂ ਕਦੇ ਨਹੀਂ ਬਣਾਈਆਂ ਤੇ ਬਣਾ ਕੇ ਦੇਖਿਓ, ਰਿਫਾਈਨਡ ਘਿਓ ਨਾਲੋਂ ਵੀ ਜ਼ਿਆਦਾ ਟੇਸਟੀ ਬਣਦੀਆਂ ਨੇ। ਬਾਕੀ ਤੁਸੀਂ ਆਪਣੀ ਲੋੜ ਅਨੁਸਾਰ ਇਸ ਤੇ ਘਿਓ, ਬਟਰ, ਰਿਫਾਈਨਡ ਜੋ ਵੀ ਲਾਉਣਾ ਹੋਵੇ ਲਾ ਸਕਦੇ ਹੋ। ਤੇ ਇਹਨੂੰ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਆਪਾਂ ਸੇਕ ਲਵਾਂਗੇ। ਇਸ ਤਰ੍ਹਾਂ ਅਸੀਂ ਇਹਨੂੰ ਉਲਟਾ ਪਲਟਾ ਕੇ ਸਾਰੀਆਂ ਸਾਈਡਾਂ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ ਤਾਂ ਕਿ ਇਹ ਪਰੌਂਠੀ ਕੱਚੀ ਨਾ ਰਵੇ। ਲਓ ਜੀ, ਆਪਣੀ ਬਹੁਤ ਟੇਸਟੀ ਚਾਵਲ ਦੀ ਪਰੌਂਠੀ ਬਣ ਕੇ ਤਿਆਰ ਹੈ। ਤੇ ਤੁਸੀਂ ਵੀ ਜਦੋਂ ਚਾਵਲ ਬਚ ਜਾਂਦੇ ਨੇ ਆਪਣੇ, ਕਦੀ ਵੀ ਇਹਨੂੰ ਵੇਸਟ ਨਾ ਕਰੋ ਤੇ ਉਹਦੀਆਂ ਇਸ ਤਰ੍ਹਾਂ ਤੁਸੀਂ ਬਹੁਤ ਹੀ ਚਟਪਟੀਆਂ, ਕਰਾਰੀਆਂ ਤੇ ਕੁਰਕਰੀਆਂ ਪਰੌਂਠੀਆਂ ਬਣਾ ਕੇ ਤਿਆਰ ਕਰੋ। ਹੁਣ ਮੈਂ ਇਹਨੂੰ ਇਸ ਤਰ੍ਹਾਂ ਇੱਥੇ ਰੱਖਦੀ ਹਾਂ ਤਾਂ ਕਿ ਚੰਗੀ ਤਰ੍ਹਾਂ ਪਰੌਂਠੀ ਨੂੰ ਹਵਾ ਲੱਗ ਜੇ ਤੇ ਇਹ ਥੋੜੀ ਸਹੀ ਹੋ ਜੇ। ਹੁਣ ਆਪਾਂ ਦੂਜੀ ਪਰੌਂਠੀ ਵੇਲ ਕੇ ਤਿਆਰ ਕਰਦੇ ਹਾਂ।
ਪਰੌਂਠੀ ਨੂੰ ਤੁਸੀਂ ਬੜੇ ਆਰਾਮ ਨਾਲ ਹੌਲੀ ਹੌਲੀ ਵੇਲਣਾ ਹੈ। ਆਹ ਦੇਖੋ, ਪਰੌਂਠੀ ਇਸ ਤਰ੍ਹਾਂ ਕਿ ਇਹਦੀ ਫਿਲਿੰਗ ਸਾਰੀ ਆਪਾਂ ਨੂੰ ਨਜ਼ਰ ਆ ਰਹੀ ਹੈ। ਹੁਣ ਇਹਨੂੰ ਵੀ ਆਪਾਂ ਸੇਕਦੇ ਹਾਂ। ਬਿਲਕੁਲ ਥੋੜਾ ਜਿਹਾ ਤਵੇ ਤੇ ਫਿਰ ਆਪਾਂ ਤੇਲ ਪਾਵਾਂਗੇ। ਇਸ ਤਰ੍ਹਾਂ ਪਰੌਂਠੀ ਨੂੰ ਇਹਦੇ ਪਾ ਦਾਂਗੇ ਤੇ ਉਲਟਾ ਪਲਟਾ ਕੇ ਸੇਕ ਕੇ ਤੇ ਫਿਰ ਕਰਦੇ ਹਾਂ ਜੀ ਇਹਨਾਂ ਨੂੰ ਆਪਾਂ ਸਰਵ। ਲਓ ਜੀ, ਆਪਣੀ ਦੂਜੀ ਪਰੌਂਠੀ ਵੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ, ਕਿੰਨੀ ਸੋਹਣੀ ਬਣੀ ਹੈ। ਸਾਰੀਆਂ ਸਾਈਡਾਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸੇਕ ਲਿਆ ਹੈ। ਹੁਣ ਕਰਦੇ ਹਾਂ ਜੀ ਇਹਨਾਂ ਨੂੰ ਆਪਾਂ ਸਰਵ, ਗਰਮਾ ਗਰਮ ਪਰੌਂਠਿਆਂ ਨੂੰ। ਆਹ ਦੇਖੋ ਜੀ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਗਰਮਾ ਗਰਮ ਚਾਵਲ ਦੇ ਪਰੌਂਠੇ ਬਣ ਕੇ ਤਿਆਰ ਨੇ, ਜਿਹੜੇ ਕਿ ਬਹੁਤ ਹੀ ਟੇਸਟੀ ਬਣੇ ਨੇ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਨੇ। ਇਹਨੂੰ ਮੈਂ ਸਿੰਪਲ ਦਹੀਂ, ਉਹਦੇ ਵਿੱਚ ਥੋੜਾ ਜਿਹਾ ਮੈਂ ਮਿਰਚ ਮਸਾਲਾ ਪਾਤਾ ਹੈ ਤੇ ਨਾਲ ਨਿੰਬੂ ਦੇ ਅਚਾਰ ਦੇ ਸਰਵ ਕੀਤਾ ਹੈ। ਖਾਣ ਵਿੱਚ ਬਹੁਤ ਟੇਸਟੀ ਨੇ। ਇਹਦਾ ਸਵਾਦ ਥੋੜਾ ਜਿਹਾ ਹੋਰ ਵਧਾਉਂਦੇ ਹਾਂ, ਥੋੜਾ ਜਿਹਾ ਇਹਦੇ ਉੱਪਰ ਰੱਖਦੇ ਹਾਂ ਦੇਸੀ ਘਿਓ। ਇਹਦੀ ਜਗ੍ਹਾ ਤੁਸੀਂ ਇਸ ਤੇ ਬਟਰ ਵੀ ਰੱਖ ਸਕਦੇ ਹੋ। ਤੇ ਇਹਦੀ ਫਿਲਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਹੈ, ਇੱਕ ਸਾਰ ਸਾਰੀਆਂ ਸਾਈਡਾਂ ਤੇ ਫਿਲਿੰਗ ਲੱਗੀ ਹੈ। ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਨੇ। ਸੋ ਤੁਸੀਂ ਵੀ ਜੇ ਚੌਲ ਬਚ ਜਾਂਦੇ ਨੇ, ਇਹਨਾਂ ਦੇ ਪਰੌਂਠੇ ਬਣਾਓ ਤੇ ਖਾਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਤੇ ਇਹ ਸੀ ਮੇਰਾ ਬਹੁਤ ਹੀ ਸਿੰਪਲ ਜਿਹਾ ਈਜ਼ੀ ਤਰੀਕਾ ਚਾਵਲ ਦੇ ਪਰੌਂਠੇ ਬਣਾਉਣ ਦਾ। ਹੁਣ ਕਰਦੇ ਹਾਂ ਜੀ ਆਪਾਂ ਇਹਦਾ ਟੇਸਟ। ਥੋੜਾ ਜਿਹਾ ਲਾਵਾਂਗੇ ਜੀ ਅਚਾਰ, ਨਾਲ ਲਵਾਂਗੇ ਦਹੀਂ। ਆਪਣੇ ਬਚੇ ਹੋਏ ਚਾਵਲਾਂ ਦੇ ਪਰੌਂਠੇ ਜੋ ਆਪਾਂ ਬਣਾ ਕੇ ਤਿਆਰ ਕੀਤੇ ਨੇ, ਬਹੁਤ ਹੀ ਟੇਸਟੀ ਬਣੇ ਨੇ ਤੇ ਤੁਸੀਂ ਵੀ ਇਹਨਾਂ ਨੂੰ ਇੱਕ ਵਾਰੀ ਬਣਾ ਕੇ ਟਰਾਈ ਕਰਿਓ। ਇਹਦੇ ਸਾਹਮਣੇ ਆਲੂ, ਗੋਭੀ, ਪਿਆਜ਼ ਵਾਲੇ ਪਰੌਂਠੇ ਵੀ ਫੇਲ ਨੇ। ਪਰੌਂਠੇ ਇੰਨੇ ਕੁ ਵਧੀਆ ਬਣਦੇ ਨੇ। ਤੇ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।